ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ। ਹਾਏ ਓ ਸ਼ਰਮਿਆ, ਹਾਏ ਓ ਚਾਵਲਾ, ਹਾਏ ਹਾਏ, ਕਰੋ ਸਿਆਪਾ। ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਏ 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 ਹਾਏ!
ਸਿਵਲ ਸਰਜਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਹਾਏ ਹਾਏ, ਹਾਏ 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 ਹਾਏ! ਡਿਪਟੀ ਡਾਇਰੈਕਟਰ ਹਾਏ ਹਾਏ, ਹਾਏ ਹਾਏ
ਹਾਏ! ਰਮਨ ਸ਼ਰਮਾ ਹਾਏ ਹਾਏ! ਸਿਵਲ ਸਰਜਨ ਜਲੰਧਰ ਹਾਏ ਹਾਏ! ਸਿਵਲ ਸਰਜਨ ਜਲੰਧਰ ਹਾਏ ਹਾਏ! ਡਿਪਟੀ ਡਾਇਰੈਕਟਰ ਰਮਨ ਸ਼ਰਮਾ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਸ਼ਰਮ ਨਹੀਂ ਆਈ, ਹਾਏ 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 ਹਾਏ! ਕਰੋ ਸਿਆਪਾ, ਰੱਜ ਕੇ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਉਹ ਮੈਂ ਨਹੀਂ ਸੁਣਿਆ, ਹਾਏ ਹਾਏ!
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਿਵਲ ਸਰਜਨ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਵਲ ਸਰਜਨ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡਾਕਟਰ ਰਮਨ ਸ਼ਰਮਾ ਮੁਰਦਾਬਾਦ, ਮੁਰਦਾਬਾਦ!
ਹਾਂਜੀ ਬਾਈ, ਕੀ ਨਾਮ ਆਪਣਾ ਭਾਜੀ?
ਅ, ਤਜਿੰਦਰ ਸਿੰਘ ਨੰਗਲ, ਜ਼ਿਲ੍ਹਾ ਪ੍ਰਧਾਨ ਪੀਐਸਐਮਐਚਯੂ ਜਲੰਧਰ। ਅੱਜ ਜਿਹੜਾ ਅਸੀਂ ਇਹ ਪੁਤਲਾ ਫੂਕ ਮੁਜ਼ਾਹਰਾ ਕੀਤਾ ਏ, ਉਹਦੇ ਵਿੱਚ ਸਿਵਲ ਸਰਜਨ ਜਲੰਧਰ ਤੇ ਡਿਪਟੀ ਡਾਇਰੈਕਟਰ ਦਾ ਪੁਤਲਾ ਫੂਕਿਆ ਗਿਆ ਏ। ਉਹਦਾ ਕਾਰਨ ਇਹ ਹੈ ਕਿ ਭਾਰਤ ਦੀ ਵੰਡ ਹੋਣ ਤੋਂ ਬਾਅਦ ਵਿੱਚ ਲਗਾਤਾਰ ਪਿਛਲੇ ਛਿਹੱਤਰ ਸਾਲ ਤੋਂ ਸਿਵਲ ਸਰਜਨ ਦਫ਼ਤਰ ਦੀ ਬਿਲਡਿੰਗ ਜਿਹੜੀ ਉਹ ਬਣੀ ਹੋਈ ਹੈ ਤੇ ਉਸ ਬਿਲਡਿੰਗ ਦੇ ਵਿੱਚ ਭਾਰਤ ਆਜ਼ਾਦ ਹੋਣ ਤੋਂ ਬਾਅਦ ਅੱਜ ਤੱਕ ਸਿਵਲ ਸਰਜਨ ਦਫ਼ਤਰ ਦਾ ਸਟਾਫ ਕੰਮ ਕਰ ਰਿਹਾ ਹੈ। ਪਰ ਹੁਣ ਖੇਦ ਦੀ ਗੱਲ ਹੈ ਕਿ ਸਿਵਲ ਸਰਜਨ ਦਫ਼ਤਰ ਦੀ ਬਿਲਡਿੰਗ ਨੂੰ ਢਾਹ ਕੇ ਇੱਥੇ ਕ੍ਰਿਟੀਕਲ ਕੇਅਰ ਯੂਨਿਟ ਬਣਾਇਆ ਜਾ ਰਿਹਾ। ਇਸ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਇਹ ਮਾਲਕੀ ਸਿਵਲ ਸਰਜਨ ਦਫ਼ਤਰ ਦੀ ਹੈ ਤੇ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਇੱਥੇ ਉਹ ਬਣਾਇਆ ਹੀ ਨਹੀਂ ਜਾ ਸਕਦਾ, ਕਿਉਂਕਿ ਉਹ ਸਿਹਤ ਅ, ਸਿਵਲ ਜਿਹੜਾ ਸਿਵਲ ਹਸਪਤਾਲ ਦੇ ਅੰਡਰ ਹੈ। ਸੋ ਸਿਵਲ ਸਰਜਨ ਦਾ ਸਟਾਫ ਜਿਹੜਾ ਆ, ਉਹ ਇਸ ਦੇ ਵਿਰੋਧ ਵਿੱਚ ਪਿਛਲੇ ਮੰਗਲਵਾਰ ਤੋਂ ਧਰਨੇ ਤੇ ਬੈਠਾ ਹੈ, ਪਰ ਸਿਵਲ ਸਰਜਨ ਵੱਲੋਂ ਅਜੇ ਤੱਕ ਵੀ ਕੋਈ ਇਹਦਾ ਹੱਲ ਨਹੀਂ ਕੱਢਿਆ ਗਿਆ। ਹੁਣ ਅੱਜ ਜਿਹੜਾ ਅਸੀਂ ਇਹ ਪ੍ਰੋਗਰਾਮ ਧਰਨਾ ਅ, ਪੁਤਲਾ ਫੂਕਣ ਦਾ ਕੀਤਾ ਹੈ, ਇਸ ਤੋਂ ਬਾਅਦ ਵਿੱਚ ਸਾਡਾ ਜਿਹੜਾ ਅਗਲਾ ਪ੍ਰੋਗਰਾਮ ਹੈ ਵੀ ਉਹ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੂਗਾ। ਉਹਦੇ ਨਾਲ ਅਸੀਂ ਪੀਐਸਐਮਐਸ ਦੇ ਆਗੂ ਤੇ ਸਿਵਲ ਸਰਜਨ ਦਫ਼ਤਰ ਦੇ ਆਗੂ ਬੈਠ ਕੇ ਹੁਣ ਮੀਟਿੰਗ ਕਰਕੇ ਉਹਦੇ ਨਾਲ ਨਾਲ ਜਿਹੜਾ ਅਗਲਾ ਤਿੱਖਾ ਐਕਸ਼ਨ ਦੇਣਾ ਆ, ਉਹ ਉਹਦਾ ਐਲਾਨ ਜਲਦੀ ਕਰਨ ਜਾ ਰਹੇ।
ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਕੋਈ?
ਇਸ ਸੰਬੰਧੀ ਅਸੀਂ ਪਿਛਲੇ ਸ਼ੁੱਕਰਵਾਰ ਸਿਵਲ ਸਰਜਨ ਨੂੰ ਸਾਡਾ ਇੱਕ ਡੈਲੀਗੇਟ ਮਿਲਿਆ ਸੀਗਾ। ਅਸੀਂ ਸਿਵਲ ਸਰਜਨ ਨੂੰ ਕਿਹਾ ਕਿ ਡਾਇਰੈਕਟਰ ਹੈਲਥ ਵੱਲੋਂ ਤੁਹਾਨੂੰ ਚਿੱਠੀ ਜਾਰੀ ਕੀਤੀ ਗਈ ਹੈ ਕਿ ਇਹ ਸੋਲਾਂ ਜੂਨ ਤੱਕ ਖਾਲੀ ਕਰਾਇਆ ਜਾਵੇ, ਪਰ ਤੁਸੀਂ ਡਾਇਰੈਕਟਰ ਸਾਹਿਬ ਨੂੰ ਲਿਖੋ ਕਿ ਸਿਵਲ ਸਰਜਨ ਦਫ਼ਤਰ ਦਾ ਸਟਾਫ ਜਿਹੜਾ ਉਹ ਕੰਮ ਬੰਦ ਕਰਕੇ ਧਰਨੇ ਤੇ ਹੈ, ਜਥੇਬੰਦੀ ਵਿਰੋਧ 'ਚ ਆ, ਇਸ ਕਰਕੇ ਇਹਦੇ ਅ, ਪੁਖਤਾ ਇੰਤਜ਼ਾਮ ਕੀਤੇ ਜਾਣ।
ਇੱਕ ਹਫ਼ਤਾ ਤੁਹਾਡਾ ਉੱਤੇ ਹੋ ਚੁੱਕਾ ਇੱਥੇ ਬੈਠੇ ਨੂੰ, ਜੇ ਅੱਗੋਂ ਇਹਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ, ਕੋਈ ਕੀ ਹੋਏਗਾ ਆਪਣਾ ਐਕਸ਼ਨ?
ਦੇਖੋ, ਅੱਜ ਜਿਵੇਂ ਅਸੀਂ ਅ, ਪਹਿਲਾਂ ਤੋਂ ਲਿਖੇ ਪ੍ਰੋਗਰਾਮ ਤਹਿਤ ਪੁਤਲਾ ਫੂਕਿਆ ਏ, ਹੁਣ ਅਗਲਾ ਪ੍ਰੋਗਰਾਮ ਸਾਡਾ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਹੋਏਗਾ, ਜਿਹਦਾ ਐਲਾਨ ਅਸੀਂ ਬਾਅਦ- ਅੱਜ ਬਾਅਦ ਦੁਪਹਿਰ ਉਹ ਕਰਨ ਜਾ ਰਹੇ ਹਾਂ।
ਆਪਣਾ ਖਾਲੀ ਕਰਾਉਣ ਦਾ ਕਾਰਨ ਕੀ ਹੈ?
ਖਾਲੀ ਕਰਾਉਣ ਦਾ ਕਾਰਨ ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਕਿ ਕ੍ਰਿਟੀਕਲ ਕੇਅਰ ਯੂਨਿਟ ਬਣਾਇਆ ਜਾਣਾ। ਹੁਣ ਤੁਸੀਂ ਆਪ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਤੁਸੀਂ ਥੋੜ੍ਹਾ ਤੁਸੀਂ ਕੈਮਰਾ ਤੇ ਘੁਮਾਓ ਕਿ ਜਿਹੜੀ ਇਸ ਬਿਲਡਿੰਗ ਨੂੰ ਢਾਹ ਕੇ ਇੱਥੇ ਕ੍ਰਿਟੀਕਲ ਕੇਅਰ ਯੂਨਿਟ ਬਣਾਇਆ ਜਾਣਾ ਆ, ਉੱਥੇ ਸੱਤਰ ਸੱਤਰ ਸਾਲ ਦੇ ਜਿਹੜੇ ਪਲੇ ਰੁੱਖ ਲੱਗੇ ਹੋਏ ਆ। ਇੱਕ ਪਾਸੇ ਸਰਕਾਰ ਤੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਸਾਹਿਬ ਵਾਤਾਵਰਣ ਬਚਾਉਣ ਦੀ ਗੱਲ ਕਰਦੇ ਆ, ਤੇ ਜਿੱਥੇ ਇਹ ਸੱਤਰ ਸਾਲ ਦੇ ਬੂਟੇ ਵੱਢ ਕੇ ਇਹਨਾਂ ਨੂੰ ਬਰਬਾਦ ਕਰਕੇ ਤੁਸੀਂ ਬਿਲਡਿੰਗ ਦਾ ਨਿਰਮਾਣ ਕਰੋਗੇ ਤੇ ਉਹਦੇ ਨਾਲ ਵਾਤਾਵਰਣ ਤਾਂ ਸ਼ੁੱਧ ਨਹੀਂ ਹੋਣਾ, ਵਾਤਾਵਰਣ ਦੂਸ਼ਿਤ ਹੀ ਹੋਣਾ ਹੈ। ਸੋ ਹਰ ਪੱਖੋਂ ਜਿਹੜਾ ਇਹ ਗਲਤ ਕੰਮ ਆ। ਇਹਦੇ ਨਾਲ ਨਾਲ ਜਿਹੜੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਮਾਲਕੀ ਆ, ਉਹ ਸਿਵਲ ਸਰਜਨ ਜਲੰਧਰ ਦੀ ਹੈ, ਤੇ ਸਿਵਲ ਸਰਜਨ ਜਲੰਧਰ ਦੀ ਮਾਲਕੀ ਦੇ ਵਿੱਚ ਕਿਸੇ ਹੋਰ ਬਿਲਡਿੰਗ ਦਾ ਨਿਰਮਾਣ ਉਹ ਕਦੇ ਨਹੀਂ ਕੀਤਾ ਜਾ ਸਕਦਾ। ਜੇ ਅ, ਡਾਇਰੈਕਟਰ ਸਿਹਤ ਵਿਭਾਗ ਜਾਂ ਸਰਕਾਰ ਵੱਲੋਂ ਕੋਈ ਧੱਕਾ ਕੀਤਾ ਗਿਆ ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਅਦਾਲਤ ਦਾ ਦਰਵਾਜ਼ਾ ਖੜਕਾਉਣ ਲਈ ਵੀ ਤਿਆਰ ਹਾਂ। ਸੋ ਅਸੀਂ ਸਿਵਲ ਸਰਜਨ ਦਫ਼ਤਰ ਦੀ ਬਿਲਡਿੰਗ ਨੂੰ ਬਿਲਕੁਲ ਖਾਲੀ ਨਹੀਂ ਕਰਾਂਗੇ।